ਸ਼ਾਮ ਦੀਆਂ ਵੱਡੀਆਂ ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਦਿਨ ਭਰ ਦੀਆਂ 10 ਵੱਡੀਆਂ ਖਬਰਾਂ ਤੇ।
ਗੁਜਰਾਤ ਵਿੱਚ 1000 ਤੋਂ ਵੱਧ ਗੈਰ ਕਾਨੂੰਨੀ ਬੰਗਲਾਦੇਸ਼ੀ ਹਿਰਾਸਤ ਵਿੱਚ ਲਏ। ਅਹਿਮਦਾਬਾਦ ਅਤੇ ਸੂਰਤ ਵਿੱਚ ਤਲਾਸ਼ੀ ਮੁਹਿੰਮਾਂ ਦੌਰਾਨ ਔਰਤਾਂ ਅਤੇ ਬੱਚਿਆਂ ਸਮੇਤ ਕੀਤਾ ਕਾਬੂ। ਦੇਸ਼ ਨਿਕਾਲਾ ਦੇਣ ਦੀਆਂ ਕੋਸ਼ਿਸ਼ਾਂ ਤੇਜ਼। ਗੁਜਰਾਤ ਪੁਲਿਸ ਵੱਲੋਂ ਹੁਣ ਤੱਕ ਦੀ ਸਭ ਤੋਂ ਵੱਡੀ ਕਾਰਵਾਈ। ਹਰਿਆਣਾ ਦੇ ਨੂੰਹ ਵਿੱਚ ਵਾਪਰਿਆ ਵੱਡਾ ਸੜਕ ਹਾਦਸਾ। ਦਿੱਲੀ ਮੁੰਬਈ ਐਕਸਪ੍ਰੈਸ ਵੇ ਉੱਤੇ 6 ਮਜ਼ਦੂਰਾਂ ਦੀ ਗਈ ਜਾਨ, 5 ਜਣੇ ਹੋਏ ਗੰਭੀਰ ਜ਼ਖਮੀ। ਪਿਕਅਪ ਗੱਡੀ ਨੇ ਸਫਾਈ ਕਰ ਰਹੇ ਮਜ਼ਦੂਰਾਂ ਨੂੰ ਮਾਰੀ ਟੱਕਰ, ਡਰਾਈਵਰ ਮੌਕੇ ਉੱਤੋਂ ਹੋਇਆ ਫਰਾਰ। ਭਿਆਨਕ ਲੈਂਡਸਲਾਈਡ ਤੋਂ ਬਾਅਦ ਜੰਮੂ ਸ਼੍ਰੀਨਗਰ ਹਾਈਵੇ ਦਾ ਇੱਕ ਪਾਸਾ ਖੁੱਲ੍ਹਿਆ। 5 ਦਿਨ ਬਾਅਦ ਆਵਾਜਾਈ ਹੋਈ ਬਹਾਲ। ਜਾਮ ਵਿੱਚ ਘੰਟਿਆਂ ਬੱਧੀ ਫਸੇ ਰਹੇ ਸੈਲਾਨੀ। ਵਿਦੇਸ਼ ਦੀ ਧਰਤੀ ਤੋਂ ਆਈ ਮੰਦਭਾਗੀ ਖਬਰ। ਨਿਊਜ਼ੀਲੈਂਡ ਵਿੱਚ ਗੋਇੰਦਵਾਲ ਸਾਹਿਬ ਦੇ ਪਿੰਡ ਭਰੋਵਾਲ ਦੇ ਨੌਜਵਾਨ ਨਾਲ ਵਾਪਰਿਆ ਹਾਦਸਾ। 15 ਸਾਲ ਪਹਿਲਾਂ ਵਿਦੇਸ਼ ਗਏ ਸ਼ੁਭਕਰਮਨ ਸਿੰਘ ਦੇ ਪਿੱਛੇ ਰਹਿ ਗਏ ਪਤਨੀ ਅਤੇ ਛੋਟਾ ਬੱਚਾ। ਮੋਗਾ ਦੇ ਪਿੰਡ ਦੌਲੇਵਾਲਾ ਵਿੱਚ ਬੁਲਡੋਜ਼ਰ ਐਕਸ਼ਨ, 4 ਨਸ਼ਾ ਤਸਕਰਾਂ ਦੇ ਢਾਹੇ ਗਏ ਮਕਾਨ। ਮਹਿਲਾਵਾਂ ਅਤੇ ਬੱਚੇ ਜੇਸੀਬੀ ਅੱਗੇ ਰੋਂਦੇ ਨਜ਼ਰ ਆਏ। 4 ਸਮਗਲਰਾਂ ਵਿਰੁੱਧ ਦਰਜ ਹਨ 39 NDPS ਦੇ ਮਾਮਲੇ। ਕੈਨੇਡਾ ਵਿੱਚ ਜਾਨ ਗਵਾਉਣ ਵਾਲੀ ਹਰਸਿਮਰਤ ਕੌਰ ਦੀ ਮ੍ਰਿਤਕ ਦੇਹ ਪਹੁੰਚੀ ਗੋਇੰਦਵਾਲ ਸਾਹਿਬ ਦੇ ਪਿੰਡ ਧੂੰਦਾ। ਭਰੇ ਮਨ ਨਾਲ ਮਾਪਿਆਂ ਨੇ ਧੀ ਨੂੰ ਦਿੱਤੀ ਅੰਤਿਮ ਵਿਦਾਇਗੀ। ਪਿਤਾ ਨੇ ਚਿਖਾ ਨੂੰ ਭੇਟ ਕੀਤੀ ਅਗਨੀ। ਦੋ ਗੁੱਟਾਂ ਦੀ ਲੜਾਈ ਦੌਰਾਨ ਬੱਸ ਦਾ ਇੰਤਜ਼ਾਰ ਕਰ ਰਹੀ ਲੜਕੀ ਦੇ ਲੱਗੀ ਸੀ ਗੋਲੀ। ਪੰਜਾਬ ਦੇ ਵਿੱਚ ਗਰਮੀ ਦਾ ਪ੍ਰਕੋਪ ਜਾਰੀ। ਬਠਿੰਡਾ ਅਤੇ ਮਾਨਸਾ ਦਾ ਤਾਪਮਾਨ 42 ਡਿਗਰੀ ਤੋਂ ਹੋਇਆ ਪਾਰ। ਤਪਸ਼ ਕਾਰਨ ਫਸਲਾਂ ਵੀ ਮੁਰਝਾਈਆਂ। ਸ਼ਿਮਲਾ ਮਿਰਚ ਅਤੇ ਕੱਦੂ ਜਾਤੀ ਦੀਆਂ ਸਬਜ਼ੀਆਂ ਦੇ ਬੂਟੇ ਸੁੱਕਣੇ ਸ਼ੁਰੂ। ਭਾਰਤ ਪਾਕਿਸਤਾਨ ਦੇ ਬਾਰਡਰ ਨਜ਼ਦੀਕ ਪੰਜਾਬ ਦੇ ਪਿੰਡਾਂ ਵਿੱਚ ਹੋਣ ਲੱਗੀ ਅਨਾਉਂਸਮੈਂਟ। ਫਸਲ ਦੀ ਕਟਾਈ ਅਤੇ ਤੂੜੀ ਬਣਾਉਣ ਲਈ ਕਿਸਾਨਾਂ ਨੂੰ ਦਿੱਤਾ 2 ਦਿਨ ਦਾ ਅਲਟੀਮੇਟਮ। ਕੈਨੇਡਾ ਪੁਲਿਸ ਨੇ ਪੰਜਾਬੀ ਉੱਤੇ $50,000 ਦਾ ਰੱਖਿਆ ਇਨਾਮ। 2.5 ਸਾਲ ਪਹਿਲਾਂ ਮਿਸੀਸਾਗਾ ਵਿੱਚ ਗੈਸ ਸਟੇਸ਼ਨ ਤੇ ਕੰਮ ਕਰਦੀ 21 ਸਾਲਾ ਪਵਨਦੀਪ ਕੌਰ ਦਾ ਉਸਦੇ ਪਤੀ ਧਰਮ ਧਾਲੀਵਾਲ ਨੇ ਗੋਲੀਆਂ ਮਾਰ ਕੇ ਕੀਤਾ ਸੀ ਕਤਲ। ਪੁਲਿਸ ਨੇ ਇਕੱਠੇ ਕੀਤੇ ਠੋਸ ਸਬੂਤ, ਦੋਸ਼ੀ ਦੀ ਭਾਲ ਲਈ ਜਨਤਾ ਤੋਂ ਮੰਗਿਆ ਸਹਿਯੋਗ। ਈਰਾਨ ਦੀ ਸ਼ਹੀਦ ਰਾਜੇਈ ਬੰਦਰਗਾਹ ਉੱਤੇ ਹੋਇਆ ਜ਼ੋਰਦਾਰ ਧਮਾਕਾ, 500 ਤੋਂ ਵੱਧ ਵਿਅਕਤੀ ਹੋਏ ਜ਼ਖਮੀ। ਕਈ ਕਿਲੋਮੀਟਰ ਦੂਰ ਤੱਕ ਇਮਾਰਤਾਂ ਦੇ ਟੁੱਟੇ ਸ਼ੀਸ਼ੇ। ਅਧਿਕਾਰੀਆਂ ਨੇ ਨਹੀਂ ਦੱਸਿਆ ਧਮਾਕੇ ਦਾ ਕਾਰਨ।
ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।